ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਸੁਭਾਗੜੀ ਗੋਦ ਅੰਦਰ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਬੜੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਕਰਕੇ ਪਾਵਨ ਗੁਰਬਾਣੀ ਦਾ ਪਾਠ ਸਰਵਣ ਕਰ ਰਹੇ ਸਾਂ। ਆਓ ਯਤਨ ਕਰੀਏ, ਜਿਤਨਾ ਕੁ ਸਮਾਂ ਸਤਿਗੁਰੂ ਬਖਸ਼ਿਸ਼ ਕਰਨ, ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਵਿਚਾਰ ਕਰ ਸਕੀਏ। ਜਿਤਨੇ ਵੀ ਜੁੜ ਬੈਠੇ ਹੋ, ਇਕਾਗਰਤਾ ਸਹਿਤ ਅਸੀਸ ਬਖਸ਼ਦੇ ਹੋਏ ਫਤਿਹ ਦੀ ਸਾਂਝ ਪਾਓ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਦੋਂ ਇਸ ਸੰਸਾਰ ਤੇ ਪ੍ਰਕਾਸ਼ ਹੁੰਦਾ ਹੈ ਤੇ ਸੰਸਾਰ ਦੇ ਉੱਤੇ ਪ੍ਰਕਾਸ਼ ਧਾਰਨ ਤੋਂ ਬਾਅਦ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇਸ ਸੰਸਾਰ ਤੇ ਇੱਕ ਨਿਰਮਲ ਪੰਥ ਦੀ ਸਥਾਪਨਾ ਕੀਤੀ। ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹਾਂ, ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਆਣ ਕੇ ਸੰਸਾਰ ਵਿੱਚ ਇੱਕ ਸਿੱਕਾ ਮਾਰਿਆ, ਇੱਕ ਸਿੱਕਾ ਚਲਾਇਆ ਤੇ ਇਸ ਸੰਸਾਰ ਦੇ ਅੰਦਰ ਇੱਕ ਨਿਰਮਲ ਪੰਥ ਦੀ ਸਥਾਪਨਾ ਕਰ ਦਿੱਤੀ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਨ ਦਾ ਯਤਨ ਕਰਾਂਗੇ ਤੇ ਭਾਈ ਸਤਾ, ਭਾਈ ਬਲਵੰਡ ਤਿਨਾਂ ਦੀ ਰਾਮਕਲੀ ਕੀ ਵਾਰ ਪੜ੍ਹੋ ਤੇ ਉਹ ਉਸ ਵਾਰ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਇਸ ਸੰਸਾਰ ਤੇ ਆਣ ਕੇ ਇਕੱਲਾ ਪੰਥ ਨਹੀਂ, ਉਹ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਇਸ ਸੰਸਾਰ ਤੇ ਆਣ ਕੇ ਇੱਕ ਹੋਰ ਚੀਜ਼ ਦੀ ਸਥਾਪਨਾ ਵੀ ਕੀਤੀ। ਉਹ ਕਿਹੜੀ ਚੀਜ਼ ਹੈ? ਭਾਈ ਸਤਾ ਤੇ ਭਾਈ ਬਲਵੰਡ ਕਹਿੰਦੇ ਨਾਨਕ ਰਾਜ ਚਲਾਇਆ। ਨਾਨਕ ਨੇ ਜਿੱਥੇ ਇਸ ਸੰਸਾਰ ਵਿੱਚ ਆਣ ਕਰਕੇ ਪੰਥ ਦੀ ਸਥਾਪਨਾ ਕੀਤੀ ਹੈ, ਧਰਮ ਦਾ ਇੱਕ ਪੰਥ ਚਲਾਇਆ ਹੈ, ਉੱਥੇ ਗੁਰੂ ਨਾਨਕ ਸਾਹਿਬ ਨੇ ਆਣ ਕਰਕੇ ਨਾਲ ਰਾਜ ਦੀ ਵੀ ਸਥਾਪਨਾ ਕੀਤੀ ਹੈ, ਰਾਜ ਵੀ ਸ਼ੁਰੂ ਕੀਤਾ। ਜਦੋਂ ਅਸੀਂ ਪਹਿਲਾ ਸਮਾਂ ਵੇਖਦੇ ਹਾਂ ਨਾ, ਚਾਹੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਦੇ ਹਾਲਾਤ ਪੜ੍ਹ ਕੇ ਵੇਖ ਲਓ, ਉਸ ਸਮੇਂ ਧਰਮ ਤੇ ਰਾਜਨੀਤਿਕ ਦੋਵੇਂ ਪੱਖ ਵੱਖਰੇ ਵੱਖਰੇ ਨੇ। ਧਾਰਮਿਕ ਲੋਕ ਰਾਜਨੀਤੀ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਰਾਜਨੀਤੀ ਨੂੰ ਪਸੰਦ ਨਹੀਂ ਕਰਦੇ, ਤੇ ਰਾਜਨੀਤਿਕ ਲੋਕਾਂ ਦੇ ਵਿੱਚੋਂ ਧਰਮ ਮਨਫੀ ਹੋ ਚੁੱਕਾ ਹੈ, ਉਹਨਾਂ ਦੇ ਵਿੱਚੋਂ ਧਰਮ ਦੀ ਕੋਈ ਗੱਲ ਨਹੀਂ ਹੈ। ਤੇ ਜਦੋਂ ਇੱਦਾਂ ਦੇ ਹਾਲਾਤ ਬਣ ਗਏ, ਫਿਰ ਸੰਸਾਰ ਨੂੰ ਇਹਦਾ ਨੁਕਸਾਨ ਝੱਲਣਾ ਪਿਆ। ਉਹਦਾ ਕਾਰਨ ਕੀ ਬਣਿਆ ਕਿ ਧਰਮੀ ਲੋਕਾਂ ਨੇ ਕੇਵਲ ਤੇ ਕੇਵਲ ਆਪਣਾ ਪਾਸਾ ਕੇਵਲ ਰੱਬ ਵਾਲਾ ਬਣਾ ਲਿਆ, ਤੇ ਧਰਮ ਦੇ ਆਗੂਆਂ ਨੇ ਵੀ ਉਹਨਾਂ ਨੂੰ ਇਸੇ ਭੁਲੇਖੇ ਦੇ ਵਿੱਚ ਪਾ ਛੱਡਿਆ ਵੀ ਰੱਬ ਨੂੰ ਲੱਭਣ ਜਾਣਾ ਚਾਹੀਦਾ ਹੈ। ਉਹ ਜੰਗਲਾਂ ਦੇ ਵਿੱਚ ਸਾਰੀ ਜ਼ਿੰਦਗੀ ਰੱਬ ਹੀ ਲੱਭਦੇ ਰਹੇ। ਆਪਣੇ ਹੱਕ ਦੀ ਗੱਲ ਕਰਨੀ, ਆਪਣੇ ਆਤਮ ਸਨਮਾਨ ਦੀ ਗੱਲ ਕਰਨੀ ਉਹਨਾਂ ਦੇ ਵਿੱਚੋਂ ਮਨਫੀ ਹੋ ਗਈ। ਉਹਨਾਂ ਨੇ ਰਾਜ ਵਾਲਾ ਪਾਸਾ ਛੱਡ ਦਿੱਤਾ। ਰਾਜਿਆਂ ਨੇ ਉਹਨਾਂ ਦੇ ਉੱਤੇ ਵੀ ਜ਼ੁਲਮ ਕੀਤਾ। ਉਹਨਾਂ ਦੇ ਕੋਲ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਕੋਈ ਤਾਕਤ ਨਹੀਂ ਸੀ। ਕਿਉਂ? ਕਿਉਂਕਿ ਉਹਨਾਂ ਦੇ ਵਿੱਚੋਂ ਤਾਕਤ ਰਾਜ ਵਾਲਾ ਪਾਸਾ ਖਤਮ ਹੋ ਚੁੱਕਾ ਸੀ। ਤੇ ਜਿਹੜੇ ਦੂਸਰੇ ਲੋਕ ਸਨ, ਜਿਹੜੇ ਰਾਜ ਗੱਦੀਆਂ ਤੇ ਬਿਰਾਜਮਾਨ ਸਨ, ਰਾਜਨੀਤਿਕ ਢਾਂਚੇ ਨੂੰ ਸਾਂਭਦੇ ਪਏ ਸਨ, ਉਹਨਾਂ ਦੇ ਵਿੱਚੋਂ ਧਰਮ ਮਨਫੀ ਹੋ ਗਿਆ। ਉਹਨਾਂ ਨੇ ਆਪਣੇ ਕਰਤੱਵ ਆਪਣੇ ਭੁਲਾ ਕਰਕੇ ਆਪਣੀ ਲੋਕਾਂ ਨੂੰ, ਪਰਜਾ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਜੀਵਨ ਅੰਦਰ ਰੱਬ ਨਹੀਂ ਸੀ, ਧਰਮ ਨਹੀਂ ਸੀ, ਜਿਹਦੇ ਕਰਕੇ ਰਾਜਨੀਤਿਕ ਵੀ ਵਿਗਾੜ ਕਰਨ ਵਾਲੇ ਬਣ ਗਏ। ਇਹ ਅੱਜ ਵੀ ਜਦੋਂ ਰਾਜਨੀਤੀ ਤੇ ਧਰਮ ਵੱਖਰੇ ਵੱਖਰੇ ਚੱਲਣਗੇ, ਇਹ ਰਾਜਨੀਤਿਕ ਲੋਕ ਪਾਪ ਕਰਨਗੇ ਤੇ ਜਿਹੜੇ ਧਾਰਮਿਕ ਲੋਕਾਂ ਦੇ ਵਿੱਚ ਰਾਜ ਨਹੀਂ ਹੋਏਗਾ, ਉਹ ਧਰਮ ਵੀ ਕਦੀ ਵਿਕਾਸ ਵਾਲੇ ਪਾਸੇ ਨੂੰ ਨਹੀਂ ਚੱਲੇਗਾ। ਵਿਕਾਸ ਉਹੀ ਧਰਮ ਕਰਦੇ ਨੇ ਜਿਨ੍ਹਾਂ ਦੇ ਰਾਜ ਸਥਾਪਿਤ ਹੋ ਜਾਣ, ਤੇ ਰਾਜ ਉਹਨਾਂ ਦਾ ਚੰਗਾ ਹੁੰਦਾ ਹੈ ਜਿਹੜੇ ਆਪਣੇ ਧਰਮ ਦੇ ਧਾਰਮਿਕ ਮਾਨਤਾਵਾਂ ਦੇ ਅਧੀਨ ਰਹਿ ਕਰਕੇ ਰਾਜ ਕਰਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਪ੍ਰਕਾਸ਼ ਧਾਰਨ ਕਰਨ ਤੋਂ ਬਾਅਦ ਇੱਕ ਵਿਚਾਰ ਕੀਤੀ, ਚਿੰਤਨ ਕੀਤਾ ਕਿ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਕੀ ਹੈ? ਇਹ ਰਾਜਨੀਤਿਕ ਲੋਕ ਤੇ ਧਾਰਮਿਕ ਲੋਕ ਇੱਕ ਦੂਸਰੇ ਤੋਂ ਵੱਖਰੇ ਜਾ ਰਹੇ ਨੇ। ਉਹਨਾਂ ਨੇ ਇਹਨਾਂ ਦੋਵਾਂ ਚੀਜ਼ਾਂ ਨੂੰ ਇਕੱਠਿਆਂ ਕਰਕੇ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੇ ਅੰਦਰ ਰਾਜ ਤੇ ਧਰਮ ਇਕੱਠਾ ਚਲਾ ਦਿੱਤਾ। ਹੁਣ ਜਦੋਂ ਭੱਟ ਸਾਹਿਬਾਨ ਦੇ ਸਵਈਏ ਪੜ੍ਹਦੇ ਆ ਨਾ, ਉਹਨਾਂ ਨੇ ਜਦੋਂ ਗੁਰੂ ਰਾਮਦਾਸ ਸਾਹਿਬ ਦੀ ਸਿਫਤ ਕੀਤੀ ਤੇ ਉਹਦੇ ਅੰਦਰ ਉਹ ਬਚਨ ਕਰਦੇ ਨੇ, ਰਾਜ ਜੋਗ ਤਖਤ ਤੀਅਨ ਗੁਰ ਰਾਮਦਾਸ। ਕਹਿੰਦੇ ਗੁਰੂ ਰਾਮਦਾਸ ਨੂੰ ਇੱਕ ਜੋਗ ਵੀ ਮਿਲਿਆ, ਧਰਮ ਵਾਲਾ ਪਾਸਾ ਵੀ ਮਿਲਿਆ, ਤੇ ਇਕੱਲਾ ਧਰਮ ਵਾਲਾ ਪਾਸਾ ਨਹੀਂ, ਗੁਰੂ ਰਾਮਦਾਸ ਨੂੰ ਰਾਜ ਦੀ ਵੀ ਸਥਾਪਨਾ ਕਰਕੇ ਗੁਰੂ ਨਾਨਕ ਨੇ ਰਾਜ ਦਾ ਵੀ ਮਾਲਕ ਬਣਾ ਦਿੱਤਾ।
ਹੁਣ ਰਾਜ ਵਾਲਾ ਪਾਸਾ ਵੀ ਸਿੱਖ ਧਰਮ ਦੇ ਵਿੱਚ ਚੱਲਣਾ ਆਰੰਭ ਹੋ ਗਿਆ। ਸਮਾਂ ਬਤੀਤ ਹੁੰਦਾ ਹੈ, ਜਦੋਂ ਅਸੀਂ ਸੈਦਪੁਰ ਦੀ ਘਟਨਾ ਪੜ੍ਹਦੇ ਹਾਂ, ਜਦੋਂ ਬਾਬਰ ਚੜ੍ਹ ਕੇ ਆਇਆ। ਹੁਣ ਇੱਕ ਪਾਸੇ ਦੁਨਿਆਵੀ ਰਾਜ ਹੈ, ਇਹ ਦੁਨੀਆ ਦੇ ਰਾਜ ਕਰਨ ਵਾਲੇ ਲੋਕ ਜਿਨ੍ਹਾਂ ਨੇ ਝੂਠ ਦੇ ਆਧਾਰ ਤੇ ਆਪਣਾ ਰਾਜ ਕਾਇਮ ਕੀਤਾ ਹੁੰਦਾ ਹੈ। ਅੱਜ ਵੀ ਤੁਸੀਂ ਵੇਖੋ, ਜਿੰਨਾ ਝੂਠ ਰਾਜਨੀਤਿਕ ਲੋਕ ਬੋਲਦੇ ਨੇ, ਸ਼ਾਇਦ ਹੋਰ ਕੋਈ ਬੋਲਦਾ ਹੋਵੇਗਾ। ਕਿੰਨੇ ਝੂਠੇ ਲਾਰੇ ਲਾ ਕਰਕੇ, ਲਾਲਚ ਦੇ ਕਰਕੇ, ਸ਼ਰੇਆਮ ਝੂਠ ਬੋਲ ਕੇ ਇਹ ਰਾਜਗੱਦੀਆਂ ਤੇ ਬੈਠਦੇ ਨੇ, ਰਾਜ ਪ੍ਰਾਪਤ ਕਰਦੇ ਨੇ। ਇਹ ਦੁਨਿਆਵੀ ਰਾਜ ਦੀ ਨੀਂਹ ਝੂਠ ਹੈ। ਪਰ ਭਾਈ ਸੱਤਾ ਤੇ ਭਾਈ ਬਲਵੰਡ ਕਹਿੰਦੇ, ਜਿਹੜਾ ਗੁਰੂ ਨਾਨਕ ਸਾਹਿਬ ਨੇ ਰਾਜ ਸਥਾਪਿਤ ਕੀਤਾ ਨਾ, ਇਸ ਰਾਜ ਦੀ ਖਾਸੀਅਤ ਕੀ ਹੈ? ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵੰਦ ਹੈ। ਇਹਦਾ ਜਦੋਂ ਨੀਂਹ ਗੁਰੂ ਨਾਨਕ ਸਾਹਿਬ ਨੇ ਰੱਖੀ ਤੇ ਝੂਠ ਦੇ ਆਸਰੇ ਨਹੀਂ, ਇਸ ਰਾਜ ਦੀ ਨੀਂਹ ਗੁਰੂ ਨਾਨਕ ਸਾਹਿਬ ਨੇ ਸੱਚ ਦੇ ਆਸਰੇ ਰੱਖੀ ਹੈ। ਹੁਣ ਸੰਸਾਰ ਦੇ ਵਿੱਚ ਇੱਕ ਪਾਸੇ ਸੱਚੇ ਰਾਜ ਵਾਲੇ ਵਿਚਰਦੇ ਪਏ ਨੇ ਤੇ ਦੂਸਰੇ ਪਾਸੇ ਝੂਠੇ ਰਾਜ ਵਾਲੇ, ਜਿਨ੍ਹਾਂ ਦਾ ਝੂਠ ਦੇ ਆਸਰੇ ਤੇ ਰਾਜ ਦੇ ਮਹਿਲ ਖੜੇ ਨੇ, ਉਹ ਵਿਚਰਦੇ ਪਏ ਨੇ। ਐਮਨਾਬਾਦ ਦੀ ਧਰਤੀ ਦੇ ਉੱਤੇ ਬਾਬਰ ਨੇ ਆਣ ਕਰਕੇ ਹਮਲਾ ਕੀਤਾ। ਹਮਲੇ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਾਲੋ ਦੇ ਨਾਲ ਵੀ ਵਿਚਾਰਾਂ ਕੀਤੀਆਂ। ਇਤਿਹਾਸਕ ਪੰਨੇ ਇਹ ਗੱਲ ਵਿਆਖਿਆ ਕਰਦੇ ਨੇ ਕਿ ਸਤਿਗੁਰਾਂ ਨੇ ਉੱਥੇ ਇਹ ਸ਼ਬਦ ਵੀ ਉਚਾਰਨ ਕੀਤਾ ਸੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸਰਾ ਘੜੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸਾਹਿਬ ਕਹਿੰਦੇ ਇੱਕ ਕਾਬਲ ਤੋਂ ਪਾਪ ਦੀ ਜੰਜ ਲੈ ਕੇ ਬਾਬਰ ਚੜ੍ਹ ਕੇ ਆ ਰਿਹਾ ਹੈ, ਜਿਹੜਾ ਇੱਥੇ ਲੁੱਟ ਮਚਾਏਗਾ, ਧੀਆਂ ਭੈਣਾਂ ਦੀ ਇੱਜ਼ਤ ਲੁੱਟੇਗਾ। ਹੁਣ ਉਹ ਬਾਬਰ ਚੜ੍ਹ ਕੇ ਆ ਰਿਹਾ ਤੇ ਐਮਨਾਬਾਦ ਸੈਦਪੁਰ ਦੇ ਜਿਹੜੇ ਲੋਕ ਨੇ, ਧਰਮੀ ਲੋਕ ਸਨ, ਉਹਨਾਂ ਨੂੰ ਜਦੋਂ ਗੁਰੂ ਨਾਨਕ ਸਾਹਿਬ ਨੇ ਦੱਸਿਆ ਵੀ ਤੁਹਾਡੇ ਤੇ ਹਮਲਾ ਕਰਨ ਵਾਸਤੇ ਕੋਈ ਖੁਰਾਸਾਨ ਤੋਂ ਕਾਬਲ ਵਾਲੇ ਪਾਸੇ ਤੋਂ ਚੜ੍ਹ ਕੇ ਆ ਰਿਹਾ ਹੈ, ਤੇ ਉਹਨਾਂ ਨੇ ਆਪਣੇ ਪੰਡਤਾਂ ਨੂੰ ਲੈ ਕਰਕੇ ਮੂਰਤੀਆਂ ਦੇ ਸਾਹਮਣੇ ਬੈਠ ਕਰਕੇ ਤੇ ਪੂਜਾ ਪਾਠ ਕਰਨੇ ਸ਼ੁਰੂ ਕਰ ਦਿੱਤੇ। ਹਥਿਆਰ ਚੁੱਕਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ। ਪੂਜਾ ਪਾਠ ਕਰਦੇ ਨੇ ਕਿ ਜਦੋਂ ਬਾਬਰ ਹਮਲਾ ਕਰੇਗਾ ਤੇ ਸਾਡੇ ਦੇਵੀ ਦੇਵਤੇ, ਸਾਡਾ ਪਾਠ ਪੂਜਾ ਸਾਨੂੰ ਬਚਾ ਲਏਗਾ। ਪਰ ਸਾਹਿਬ ਕਹਿੰਦੇ ਜਦੋਂ ਬਾਬਰ ਨੇ ਹਮਲਾ ਕੀਤਾ, ਫਿਰ ਇਹਨਾਂ ਦਾ ਕੋਈ ਮੰਤਰ ਤੰਤਰ, ਇਹਨਾਂ ਦਾ ਕੋਈ ਵੀ ਉੱਥੇ ਸਹਾਈ ਨਾ ਹੋਇਆ। ਇਹ ਸੋਚਦੇ ਸਨ, ਇਹਨਾਂ ਦੇ ਪੁਜਾਰੀ ਕਹਿੰਦੇ ਸਨ, ਜਦੋਂ ਫੌਜਾਂ ਚੜ੍ਹ ਕੇ ਆਉਣਗੀਆਂ ਉਦੋਂ ਉਹਨਾਂ ਦੀਆਂ ਫੌਜਾਂ ਅਸੀਂ ਮੰਤਰ ਮਾਰ ਕੇ ਅੰਨ੍ਹੀਆਂ ਕਰ ਦਾਂਗੇ। ਜਦੋਂ ਫੌਜਾਂ ਆਉਣਗੀਆਂ ਅਸੀਂ ਮੰਤਰ ਮਾਰਾਂਗੇ, ਉਹਨਾਂ ਦੀਆਂ ਫੌਜਾਂ ਢੇਰ ਹੋ ਜਾਣਗੀਆਂ, ਮਰ ਜਾਣਗੀਆਂ। ਜਦੋਂ ਫੌਜਾਂ ਆਈਆਂ, ਇਹਨਾਂ ਦੇ ਮੰਤਰ ਨਾ ਚੱਲੇ। ਬਾਬਰ ਨੇ ਆਣ ਕਰਕੇ ਸੈਦਪੁਰ ਦੀ ਧਰਤੀ ਤੇ ਬੜਾ ਵਿਨਾਸ਼ ਕੀਤਾ, ਬੜਾ ਇਸ ਧਰਤੀ ਦੇ ਉੱਤੇ ਉਹਨੇ ਕਤਲੇਆਮ ਕੀਤਾ, ਬੜੇ ਲੋਕਾਂ ਦਾ ਖੂਨ ਡੋਲਿਆ।
ਬੜੀਆਂ ਬਹੁ ਬੇਟੀਆਂ ਦੀ ਇੱਜ਼ਤ ਬੇਪਤ ਹੋਈ। ਲੱਖਾਂ ਲੋਕਾਂ ਨੂੰ ਉੱਥੋਂ ਗ੍ਰਿਫਤਾਰ ਕਰਕੇ, ਲੱਖਾਂ ਦਾ ਸ਼ਮਿਆਨਾ ਲੁੱਟ ਕਰਕੇ ਬਾਬਰ ਵਾਪਸ ਜਾਣ ਲੱਗਾ। ਜਦੋਂ ਬਾਬਰ ਵਾਪਸ ਜਾ ਰਿਹਾ ਤੇ ਇਤਿਹਾਸ ਕਹਿੰਦਾ ਜਾਂਦਿਆਂ ਜਾਂਦਿਆਂ ਨਗਰ ਤੋਂ ਬਾਹਰ-ਬਾਹਰ, ਸ਼ਹਿਰ ਤੋਂ ਬਾਹਰ-ਬਾਹਰ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਦਾ ਡੇਰਾ ਸੀ। ਜਾਂਦਿਆਂ ਫੌਜਾਂ ਨੇ ਵੇਖਿਆ ਉਹ ਕੋਈ ਮੁਸਾਫਰ ਬੈਠੇ ਹੋਏ ਨੇ। ਉਹਨਾਂ ਨੇ ਜਾ ਕਰਕੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੂੰ ਗ੍ਰਿਫਤਾਰ ਕਰ ਲਿਆ। ਹੁਣ ਗੁਰੂ ਨਾਨਕ ਸਾਹਿਬ ਵੀ ਬਾਬਰ ਦੀ ਗ੍ਰਿਫਤਾਰੀ ਦੇ ਵਿੱਚ ਨੇ, ਗ੍ਰਿਫਤਾਰ ਹੋ ਚੁੱਕੇ ਨੇ। ਇਤਿਹਾਸ ਕਹਿੰਦਾ ਗੁਰੂ ਨਾਨਕ ਸਾਹਿਬ ਦੇ ਸਿਰ ਤੇ ਉੱਤੇ ਸਮਾਨ ਦੀ ਪੰਡ ਰੱਖ ਦਿੱਤੀ ਤੇ ਭਾਈ ਮਰਦਾਨੇ ਦੇ ਹੱਥ ਵਿੱਚ ਇੱਕ ਘੋੜਾ ਫੜਾ ਦਿੱਤਾ, ਜਿਹੜਾ ਬੜਾ ਚੰਚਲ ਸੀ, ਭੁੜਕਦਾ ਸੀ, ਵੀ ਇਹਨੂੰ ਸਾਂਭ ਕੇ ਤੇ ਤੁਰੀ ਆਓ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਤੁਰੇ ਜਾ ਰਹੇ ਨੇ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਵਾਜ਼ ਦਿੱਤੀ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਸ਼ਬਦ ਪੜ੍ਹਨਾ। ਤੇ ਭਾਈ ਮਰਦਾਨਾ ਕਹਿੰਦਾ, ਬਾਬਾ ਰਬਾਬ ਕਿਵੇਂ ਛੇੜਾਂ? ਹੱਥ ਮੇਰੇ ਦੇ ਵਿੱਚ ਘੋੜੇ ਦੀ ਲਗਾਮ ਹੈ, ਜੇ ਲਗਾਮ ਛੱਡੀ ਤੇ ਘੋੜਾ ਭੱਜ ਜਾਏਗਾ, ਘੋੜਾ ਭੱਜ ਗਿਆ ਤੇ ਇਹਨਾਂ ਮਾਰਨਾ ਬੜਾ। ਰਬਾਬ ਮੈਂ ਛੇੜ ਨਹੀਂ ਸਕਦਾ ਕਿਉਂਕਿ ਹੱਥ ਦੇ ਵਿੱਚ ਇਹ ਘੋੜੇ ਦੀ ਲਗਾਮ, ਮੈਂ ਕਿਵੇਂ ਰਬਾਬ ਛੇੜਾਂ? ਤੇ ਬਾਬਾ ਕਹਿੰਦਾ, ਕੋਈ ਗੱਲ ਨਹੀਂ, ਘੋੜਾ ਕਿਧਰੇ ਨਹੀਂ ਜਾਂਦਾ, ਤੂੰ ਇਹਦੀ ਲਗਾਮ ਛੱਡ ਦੇ ਤੇ ਲਗਾਮ ਛੱਡ ਕੇ ਰਬਾਬ ਛੇੜ ਦੇ। ਹੁਣ ਭਾਈ ਮਰਦਾਨੇ ਨੇ ਘੋੜੇ ਦੀ ਲਗਾਮ ਛੱਡ ਦਿੱਤੀ। ਇਤਿਹਾਸ ਕਹਿੰਦਾ ਜਿਹੜਾ ਚੰਚਲ ਘੋੜਾ ਸੀ ਬੜੇ ਆਰਾਮ ਦੇ ਨਾਲ ਤੁਰੀ ਜਾ ਰਿਹਾ ਹੈ ਤੇ ਭਾਈ ਮਰਦਾਨੇ ਨੇ ਰਬਾਬ ਛੇੜ ਲਈ। ਤੇ ਗਿਆਨੀ ਸੰਤੋਖ ਸਿੰਘ ਜੀ ਨੇ ਇੱਥੋਂ ਤੱਕ ਵੀ ਲਿਖਿਆ, ਇਧਰ ਭਾਈ ਮਰਦਾਨਾ ਤੇ ਨਾਲ ਗੁਰੂ ਨਾਨਕ ਸਾਹਿਬ ਜਾ ਰਹੇ ਨੇ ਤੇ ਜਿਹੜੀ ਪੰਡ ਗੁਰੂ ਨਾਨਕ ਸਾਹਿਬ ਦੇ ਸਿਰ ਤੇ ਸੀ ਉਹ ਫੁੱਟ 1.5 ਫੁੱਟ ਉੱਚੀ ਉੱਠੀ ਤੁਰੀ ਜਾ ਰਹੀ ਹੈ, ਨਾਲ ਉੱਡੀ ਜਾ ਰਹੀ ਹੈ। ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਸ਼ਬਦ ਉਚਾਰਨ ਕੀਤਾ, ਬਾਣੀ ਪੜ੍ਹੀ, ਅਨੇਕਾਂ ਨਾਲ ਸਾਥੀਆਂ ਦੇ ਕਾਲਜੇ ਨੂੰ ਠੰਡ ਪਈ, ਉਹਨਾਂ ਨੇ ਚਰਨਾਂ ਤੇ ਸਿਰ ਰੱਖਿਆ। ਜਦੋਂ ਸਾਰੀ ਘਟਨਾ ਦਾ ਬਾਬਰ ਨੂੰ ਪਤਾ ਲੱਗਾ ਵੀ ਇਹਨਾਂ ਕੈਦ ਕੀਤਿਆਂ ਦੇ ਵਿੱਚ, ਗ੍ਰਿਫਤਾਰ ਕੀਤਿਆਂ ਦੇ ਵਿੱਚ ਕੋਈ ਐਸਾ ਵੀ ਹੈ ਜਿਹਦੇ ਤੇ ਮਾਲਕ ਦੀ ਬੜੀ ਕਿਰਪਾ ਹੈ, ਉਹ ਰੱਬੀ ਰੂਪ ਹੀ ਹੈ, ਉਹ ਆਪੇ ਹੀ ਚੱਕੀਆਂ ਚਲਾਈ ਜਾ ਰਿਹਾ ਹੈ, ਉਹ ਆਪੇ ਹੀ ਸਮਾਨ ਨੂੰ ਨਾਲ ਲਈ ਆ ਰਿਹਾ ਹੈ। ਸਾਰੇ ਕੌਤਕ ਵੇਖੇ, ਉਹਨੇ ਗੁਰੂ ਨਾਨਕ ਸਾਹਿਬ ਨੂੰ ਬੁਲਾਇਆ। ਧੰਨ ਗੁਰੂ ਨਾਨਕ ਸਾਹਿਬ ਪਹੁੰਚੇ, ਬਾਬਰ ਦੇ ਸਾਹਮਣੇ ਖਲੋ ਕਰਕੇ ਕਿਹਾ, ਬਾਬਰ, ਆ ਜਿਹੜਾ ਇਹਨਾਂ ਮਾਸੂਮ ਲੋਕਾਂ ਤੇ ਹਮਲਾ ਕਰਕੇ ਤੂੰ ਇਹਨਾਂ ਦੀ ਕਤਲੋਗਾਰਤ ਕੀਤੀ ਹੈ, ਇਹ ਠੀਕ ਨਹੀਂ ਹੈ। ਰਾਜੇ ਦਾ ਕੰਮ ਹੁੰਦਾ ਆਪਣੀ ਪਰਜਾ ਦਾ ਰਾਖੀ ਕਰਨੀ, ਆਪਣੀ ਪਰਜਾ ਦਾ ਪਾਲਣ ਪੋਸ਼ਣ ਕਰਨਾ।
ਜਦੋਂ ਰਾਜਾ ਆਪਣੇ ਪਰਜਾ ਨੂੰ ਦੁੱਖ ਦੇਣ ਲੱਗ ਪਏ, ਜਦੋਂ ਰਾਜੇ ਨੂੰ ਆਪਣੀ ਪਰਜਾ ਦੀ ਫਿਕਰ ਮੁੱਕ ਜਾਏ, ਇਹਦਾ ਮਤਲਬ ਉਹ ਰਾਜਾ ਚੰਗਾ ਰਾਜ ਕਰਨ ਵਾਲਾ ਨਹੀਂ ਹੈ। ਰਾਜਾ ਤੇ ਉਹੀ ਚੰਗਾ ਨਾ ਜਿਹੜਾ ਆਪਣੀ ਪਰਜਾ ਦਾ ਧਿਆਨ ਰੱਖਦਾ ਹੋਵੇ, ਜਿਹਨੂੰ ਆਪਣੀ ਪਰਜਾ ਦੇ ਸੁੱਖ ਦੇ ਨਾਲ ਮਤਲਬ ਹੋਵੇ, ਜਿਹਨੂੰ ਆਪਣੀ ਪਰਜਾ ਦੇ ਦੁੱਖ ਦੇ ਨਾਲ ਵੀ ਮਤਲਬ ਹੋਵੇ। ਉਹ ਵੇਖਦਾ ਹੋਵੇ ਕਿ ਮੇਰੀ ਪਰਜਾ ਜੇ ਸੁਖੀ ਹੈ ਤੇ ਉਹ ਮੇਰਾ ਸੁੱਖ ਹੈ, ਜੇ ਦੁਖੀ ਹੈ ਤੇ ਉਹ ਮੇਰਾ ਦੁੱਖ ਹੈ। ਤੇ ਜਿਨ੍ਹਾਂ ਰਾਜਿਆਂ ਦੇ ਪਰਜਾ ਦੇ ਨਾਲੋਂ ਸੁੱਖ ਦੁੱਖ ਸਾਂਝੇ ਨਹੀਂ ਹੁੰਦੇ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਪਰਜਾ ਭਾਵੇਂ ਸੁਖੀ ਹੋਵੇ ਭਾਵੇਂ ਦੁਖੀ ਹੋਵੇ, ਉਹ ਚੰਗੇ ਰਾਜਕਰਤਾ ਨਹੀਂ ਬਣਦੇ। ਤੇ ਅੱਜ ਵੀ ਜਦੋਂ ਅਜੋਕੇ ਸਮੇਂ ਦੇ ਕੋਈ ਵੀ ਰਾਜੇ ਤੁਸੀਂ ਵੇਖ ਲਓ, ਰਾਜਨੀਤਿਕ ਲੋਕ, ਇਹਨਾਂ ਦੇ ਹਾਲ ਵੀ ਜਦੋਂ ਵੇਖੋਗੇ, ਇਹਨਾਂ ਨੂੰ ਵੀ ਬਹੁਤਾ ਪਰਜਾ ਦੇ ਨਾਲ ਕੋਈ ਮਤਲਬ ਨਹੀਂ ਹੈ। ਕੋਈ ਕਿੱਦਾਂ ਦਾ ਵੀ ਹੋਵੇ, ਕੋਈ ਸੁਖੀ ਬੈਠਾ ਹੋਵੇ, ਕੋਈ ਦੁਨੀਆ ਵਿਲਕਦੀ ਪਈ ਹੋਵੇ, ਸੰਸਾਰ ਵਿਲਕਦਾ ਪਿਆ ਹੋਵੇ, ਇਹਨਾਂ ਨੂੰ ਆਪਣੀ ਕੁਰਸੀ ਦੇ ਨਾਲ ਹੁੰਦਾ। ਅੱਜ ਵੀ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ ਨਾ, 17 ਕੁ ਦਿਨ ਹੋ ਚੁੱਕੇ ਨੇ ਉਹ ਮਰਨ ਵਰਤ ਤੇ ਭੁੱਖਾ ਆਗੂ ਸਾਡਾ ਬੈਠਾ ਹੋਇਆ ਹੈ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਪਈ। ਉਹਨਾਂ ਨੂੰ ਕੀ ਮਤਲਬ ਹੈ, ਤੁਸੀਂ ਭਾਵੇਂ ਭੁੱਖੇ ਮਰਦੇ ਰਹੋ, ਤੁਹਾਡੇ ਭਾਵੇਂ ਫਸਲਾਂ ਦੇ ਮੁੱਲ ਨਾ ਮਿਲਣ, ਉਹਨਾਂ ਨੂੰ ਮਤਲਬ ਕੋਈ ਨਹੀਂ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਕਿਹਾ, ਬਾਬਰ ਤੂੰ ਚੰਗਾ ਰਾਜਕਰਤਾ ਨਹੀਂ ਹੈ, ਕਿਉਂਕਿ ਜੇ ਚੰਗਾ ਹੁੰਦਾ ਤੇ ਤੈਨੂੰ ਪਰਜਾ ਦਾ ਦੁੱਖ ਵੇਖ ਕੇ ਦਰਦ ਆਉਂਦਾ, ਤੂੰ ਇਹਨਾਂ ਤੇ ਜ਼ੁਲਮ ਨਾ ਕਰਦਾ, ਤੂੰ ਇਹਨਾਂ ਤੇ ਅਤਿਆਚਾਰ ਨਾ ਕਰਦਾ, ਤੂੰ ਇੰਨੀ ਕਤਲੋ ਗਾਰਤ ਕੀਤੀ, ਇਸ ਕਰਕੇ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਅੱਜ ਝੂਠ ਦੇ ਰਾਜੇ ਦੇ ਸਾਹਮਣੇ ਖਲੋ ਕਰਕੇ ਇੱਕ ਸੱਚੇ ਰਾਜ ਵਾਲੇ ਨੇ ਉਹਨੂੰ ਸਾਹਮਣੇ ਖਲੋ ਕੇ ਕਿਹਾ, ਬਾਬਰ ਤੂੰ ਸੱਚਮੁੱਚ ਬਾਬਰ ਨਹੀਂ, ਤੂੰ ਜਾਬਰ ਹੈ। ਕਿਉਂ? ਤੂੰ ਇਹਨਾਂ ਲੱਖਾਂ ਲੋਕਾਂ ਦੇ ਉੱਤੇ ਇੰਨਾ ਜ਼ੁਲਮ ਕਰਦਾ ਪਿਆ, ਤੈਨੂੰ ਰੱਤਾ ਜਿੰਨਾ ਵੀ ਇਹਨਾਂ ਤੇ ਤਰਸ ਨਹੀਂ ਆ ਰਿਹਾ। ਬਾਬਰ ਨੇ ਜਦੋਂ ਸਤਿਗੁਰਾਂ ਦੇ ਵਿਚਾਰ ਸੁਣੇ, ਉਹ ਝੂਠੇ ਰਾਜ ਵਾਲਾ ਸੱਚੇ ਰਾਜ ਦੇ ਚਰਨਾਂ ਤੇ ਢਹਿ ਪਿਆ। ਸਮਾਂ ਬਤੀਤ ਹੋਇਆ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਸਮਾਂ ਆਇਆ ਤੇ ਜਿਹੜਾ ਰਾਜ ਤੇ ਧਰਮ ਦੋ ਚੀਜ਼ਾਂ ਗੁਰੂ ਨਾਨਕ ਸਾਹਿਬ ਨੇ ਚਲਾਈਆਂ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਵੀ ਉਸੇ ਨੂੰ ਅਗਾਂਹ ਵਧਾਉਂਦਿਆਂ ਹੋਇਆਂ ਖਡੂਰ ਸਾਹਿਬ ਦੀ ਧਰਤੀ ਤੇ ਇੱਕ ਪਾਸੇ ਗੁਰਮੁਖੀ ਲਿਪੀ ਦਾ ਵਿਕਾਸ ਕੀਤਾ। ਗੁਰਮੁਖੀ ਲਿਪੀ ਦਾ ਵਿਕਾਸ ਕਰਕੇ ਧੰਨ ਗੁਰੂ ਅੰਗਦ ਸਾਹਿਬ ਉੱਥੇ ਬੱਚਿਆਂ ਨੂੰ ਅਧਿਆਤਮਿਕ ਵਿੱਦਿਆ ਗੁਰਮੁਖੀ ਦੀ ਵਿੱਦਿਆ ਦੇ ਨਾਲ ਜੋੜਦੇ ਨੇ ਤੇ ਦੂਸਰੇ ਪਾਸੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਨਾਲ ਮੱਲ ਅਖਾੜੇ ਆਰੰਭ ਕਰ ਦਿੱਤੇ। ਉੱਥੇ ਸਤਿਗੁਰੂ ਜੀ ਆਪ ਨਿਗਰਾਨੀ ਕਰਦੇ ਨੇ ਤੇ ਪਹਿਲਵਾਨ ਘੋਲ ਕਰਦੇ ਨੇ, ਚੰਗੀਆਂ ਖੁਰਾਕਾਂ ਦਿੱਤੀਆਂ ਜਾਂਦੀਆਂ, ਸਰੀਰਕ ਵਰਜਿਸ਼ ਕਰਵਾਈ ਜਾਂਦੀ ਹੈ। ਹੁਣ ਪਹਿਲਵਾਨ ਮਾਲਾ ਫੇਰਨ ਨੂੰ ਤਾਂ ਨਹੀਂ ਬਣਦੇ, ਹੁਣ ਕੱਲਾ ਮਾਲਾ ਫੇਰਨ ਦੇ ਵਾਸਤੇ, ਧਰਮ ਦੇ ਕੰਮ ਵਾਸਤੇ ਨਹੀਂ, ਇਹ ਸਤਿਗੁਰਾਂ ਨੇ ਰਾਜ ਦੀ ਸਥਾਪਤੀ ਵਾਸਤੇ, ਇਹ ਸਤਿਗੁਰਾਂ ਨੇ ਇਹਨਾਂ ਜ਼ੁਲਮ ਕਰਨ ਵਾਲੇ ਰਾਜਿਆਂ ਦੇ ਸਾਹਮਣੇ ਖਲੋਣ ਦੇ ਵਾਸਤੇ ਜੁਝਾਰੂ ਸਿੱਖਾਂ ਨੂੰ ਤਿਆਰ ਕੀਤਾ ਹੈ। ਹੁਣ ਜਦੋਂ ਹਮਾਯੂ ਦਾ ਅਸੀਂ ਪੜ੍ਹਦੇ ਹਾਂ ਨਾ ਕਿ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਹਮਾਯੂ ਖਡੂਰ ਸਾਹਿਬ ਆਇਆ, ਤੇ ਖਡੂਰ ਸਾਹਿਬ ਆਣ ਕਰਕੇ ਇਤਿਹਾਸ ਕਹਿੰਦਾ ਗੁਰੂ ਅੰਗਦ ਸਾਹਿਬ ਬੱਚਿਆਂ ਨੂੰ ਪੜ੍ਹਾਉਂਦੇ ਪਏ ਸਨ ਗੁਰਮੁਖੀ। ਹੁਣ ਬੱਚਿਆਂ ਦੇ ਨਾਲ ਗੁਰਮੁਖੀ ਸਾਂਝੀ ਕਰਦੇ ਪਏ ਨੇ, ਪੜ੍ਹਾਉਂਦੇ ਪਏ ਨੇ। ਹਮਾਯੂ ਆਇਆ, ਉਹਨੇ ਆਣ ਕੇ ਮੁਲਾਕਾਤ ਕਰਨੀ ਚਾਹੀ। ਹਮਾਯੂ ਬਾਬਰ ਦਾ ਪੁੱਤਰ ਸੀ, ਤੇ ਜਦੋਂ ਉਹਨੂੰ ਪਤਾ ਲੱਗਾ ਵੀ ਬਾਬਰ ਗੁਰੂ ਨਾਨਕ ਸਾਹਿਬ ਦਾ ਸ਼ਰਧਾਲੂ ਬਣਿਆ ਹੋਇਆ ਸੀ, ਬਾਅਦ ਵਿੱਚ ਗੁਰੂ ਨਾਨਕ ਦੇ ਘਰ ਦੇ ਵਿੱਚ ਹਾਰ ਕਰਕੇ ਆਇਆ ਕਿ ਇੱਥੋਂ ਸ਼ਾਇਦ ਮੈਨੂੰ ਕੋਈ ਬਖਸ਼ਿਸ਼ ਮਿਲੇਗੀ, ਇੱਥੋਂ ਮੈਂ ਵਡਿਆਈ ਪ੍ਰਾਪਤ ਕਰਕੇ ਫਿਰ ਜਿੱਤਾਂਗਾ। ਤੇ ਆਣ ਕੇ ਮਨ ਵਿੱਚ ਸੋਚਦਾ ਵੀ ਮੈਂ ਹੁਣ ਗੁਰੂ ਨਾਨਕ ਦੇ ਘਰ ਵਿੱਚ ਆਇਆ, ਮੇਰਾ ਸਤਿਕਾਰ ਹੋਏਗਾ, ਮੇਰੀ ਇੱਥੇ ਵਡਿਆਈ ਹੋਏਗੀ, ਮੈਨੂੰ ਸੋਭਾ ਮਿਲੇਗੀ। ਤੇ ਜਦੋਂ ਆਣ ਕੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਦੇ ਲਾਗੇ ਖਲੋ ਗਿਆ, ਸਤਿਗੁਰਾਂ ਨੇ ਧਿਆਨ ਨਾ ਦਿੱਤਾ। ਉਹ ਬੱਚਿਆਂ ਦੇ ਨਾਲ ਵਿੱਦਿਆ ਪੜ੍ਹਾਉਂਦੇ ਪਏ ਨੇ, ਸਾਂਝੀ ਕਰਦੇ ਪਏ ਨੇ, ਕੋਈ ਧਿਆਨ ਨਾ ਦਿੱਤਾ ਤੇ ਬੜਾ ਗੁੱਸੇ ਦੇ ਵਿੱਚ ਆ ਗਿਆ। ਰਾਜ ਦੇ ਅੰਦਰ ਹੰਕਾਰ ਨੇ ਹੁਲਾਰਾ ਦਿੱਤਾ ਵੀ ਤੂੰ ਰਾਜਾ ਹੈ ਤੇ ਇਹ ਸਾਧ ਤੇਰੇ ਵੱਲ ਵੇਖਦਾ ਵੀ ਨਹੀਂ ਪਿਆ, ਇਹ ਤੈਨੂੰ ਕੁੱਖ ਵੀ ਨਹੀਂ ਸਮਝਦਾ ਪਿਆ। ਤੇ ਕਿਰਪਾਨ ਮਿਆਨ ਦੇ ਵਿੱਚੋਂ ਬਾਹਰ ਕੱਢੀ ਤੇ ਚਲਾਉਣ ਲੱਗਾ। ਤੇ ਧੰਨ ਗੁਰੂ ਅੰਗਦ ਸਾਹਿਬ ਨੇ ਅੱਗੋਂ ਬਾਂਹ ਫੜ ਕੇ ਕਿਹਾ, ਹਮਾਯੂ, ਇਹ ਤਲਵਾਰ ਤੂੰ ਜਿਹੜੀ ਇੱਥੇ ਕੱਢਦਾ ਪਿਆ, ਇਹ ਜੰਗ ਦੇ ਵਿੱਚ ਕਿਉਂ ਨਹੀਂ ਨਿਕਲੀ? ਇਹ ਤਲਵਾਰ ਉੱਥੇ ਕੱਢਦਾ ਤੇ ਉੱਥੇ ਇਹ ਕਿਸੇ ਕੰਮ ਆਉਂਦੀ, ਜਾਂ ਮਾਰਦਾ ਜਾਂ ਮਰ ਜਾਂਦਾ ਤੇ ਯੋਧਿਆਂ ਵਾਲਾ ਕੰਮ ਹੁੰਦਾ। ਉੱਥੋਂ ਡਰਦਾ ਭੱਜ ਆਇਆ ਤੇ ਇੱਥੇ ਆਣ ਕੇ ਸ਼ਾਂਤ ਬੈਠਿਆਂ ਹੋਇਆਂ ਸਾਧਾਂ ਦੇ ਉੱਤੇ ਤਲਵਾਰਾਂ ਕੱਢਦਾ, ਇਹ ਰਾਜਿਆਂ ਦੀ ਨਿਸ਼ਾਨੀ ਨਹੀਂ। ਜੇ ਸੱਚਮੁੱਚ ਦਲੇਰ ਹੁੰਦਾ ਤੇ ਜਾ ਕਰਕੇ ਉੱਥੇ ਜੰਗ ਵਿੱਚ ਲੜਦਾ। ਬਿਨਾਂ ਕਿਸੇ ਡਰ ਤੋਂ, ਭੈ ਤੋਂ ਸੱਚੇ ਰਾਜ ਵਾਲੇ ਗੁਰੂ ਨੇ ਉਸ ਝੂਠੇ ਰਾਜ ਵਾਲੇ ਨੂੰ ਫਿਰ ਮੱਤ ਦਿੱਤੀ, ਉਹ ਭਾਈ ਤੂੰ ਜਿਹੜੇ ਰਾਜ ਦਾ ਮਾਲਕ ਹੈ, ਉਹ ਤੇਰਾ ਰਾਜ ਝੂਠ ਦੀਆਂ ਨੀਹਾਂ ਦੇ ਉੱਤੇ ਹੈ, ਜਿਹਦੇ ਕਰਕੇ ਤੇਰੇ ਅੰਦਰ ਡਰ ਹੈ, ਤੇਰੇ ਅੰਦਰ ਭੈ ਹੈ, ਤੇਰੇ ਅੰਦਰ ਬਾਹਰ ਦਾ ਲਾਲਚ ਹੈ। ਪਰ ਜਦੋਂ ਸੱਚ ਦੇ ਰਾਜ ਵਾਲਿਆਂ ਦੇ ਸਾਹਮਣੇ ਖਲੋਏਗਾ, ਉੱਥੇ ਤੇਰੀ ਕੋਈ ਅਹਿਮੀਅਤ ਨਹੀਂ। ਕਿਉਂ? ਇੱਕ ਪਾਸੇ ਸੱਚ ਹੈ ਤੇ ਦੂਸਰੇ ਪਾਸੇ ਝੂਠ ਹੈ। ਇਹ ਮੈਂ ਬੇਨਤੀ ਤਾਂ ਕਰ ਰਿਹਾ ਕਿਉਂਕਿ ਜਿਹੜੇ ਅਗਲੇ ਸ਼ਹੀਦੀ ਦਿਹਾੜਿਆਂ ਦਾ ਸਾਰਾ ਇਤਿਹਾਸ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਨਾ, ਇਹਦਾ ਮੁੱਢ ਕੇਵਲ ਤੇ ਕੇਵਲ ਇੰਨਾ ਬਣਦਾ ਹੈ ਵੀ ਇੱਕ ਪਾਸੇ ਸੱਚਾਈ ਹੈ, ਸੱਚ ਦਾ ਰਾਜ ਹੈ ਤੇ ਦੂਸਰੇ ਪਾਸੇ ਝੂਠ ਦਾ ਰਾਜ ਹੈ। ਤੇ ਇੱਕ ਰਾਜਾ ਦੂਜੇ ਰਾਜੇ ਨੂੰ ਕਦੀ ਪਸੰਦ ਨਹੀਂ ਕਰਦਾ, ਭਾਵੇਂ ਪੁੱਤਰ ਵੱਡਾ ਹੁੰਦਾ ਹੋਵੇ ਕਿਸੇ ਰਾਜੇ ਦਾ ਤੇ ਉਹ ਆਪਣੇ ਪਿਓ ਨੂੰ ਹੀ ਚੰਗਾ ਨਹੀਂ ਸਮਝਦਾ। ਔਰੰਗਜ਼ੇਬ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਰਾਜ ਪ੍ਰਾਪਤ ਕਰਨ ਵਾਸਤੇ, ਗੱਦੀ ਤੇ ਬੈਠਣ ਵਾਸਤੇ ਇੰਨਾ ਕਾਹਲਾ ਸੀ, ਪਿਓ ਨੂੰ ਵੀ ਕੈਦ ਕਰ ਦਿੱਤਾ, ਭਰਾ ਨੂੰ ਵੀ ਮਾਰ ਦਿੱਤਾ, ਸਾਰੇ ਪਰਿਵਾਰ ਨੂੰ ਉਹਨੇ ਹਵਾਲਾਤ ਦੇ ਵਿੱਚ ਬੰਦ ਰੱਖਿਆ। ਰਾਜ ਦੀ ਭੁੱਖ ਸੀ, ਗੱਦੀ ਦੀ ਭੁੱਖ ਸੀ। ਇੱਕ ਰਾਜਾ ਆਪਣੇ ਰਾਜ ਦੇ ਅੰਦਰ ਕੋਈ ਬਰਾਬਰ ਦਾ ਦੂਸਰਾ ਖੜਾ ਨਹੀਂ ਹੋਣ ਦਿੰਦਾ, ਉਹ ਕਿਸੇ ਦੂਸਰੇ ਨੂੰ ਪਸੰਦ ਨਹੀਂ ਕਰਦਾ। ਪਰ ਇੱਕ ਪਾਸੇ ਇਸ ਸੰਸਾਰ ਦੇ ਰਾਜਿਆਂ ਦਾ ਰਾਜ ਚੱਲਦਾ ਹੈ। ਇਸ ਰਾਜ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣਾ ਰਾਜ ਜਦੋਂ ਸਥਾਪਿਤ ਕੀਤਾ ਤੇ ਇਹਨਾਂ ਦੇ ਅੰਦਰ ਅੱਗ ਮੱਚੀ। ਬਾਣੀ ਦਾ ਅਸੀਂ ਪਾਵਨ ਬਚਨ ਪੜ੍ਹਦੇ ਹਾਂ, ਸਾਹਿਬ ਕਹਿੰਦੇ ਜੇ ਕੋ ਬੋਲੇ ਸੱਚ, ਜੇ ਕੋਈ ਸੱਚ ਦੀ ਗੱਲ ਕਰੇ, ਜੇ ਕੋਈ ਸੱਚ ਦੇ ਰਸਤੇ ਤੇ ਚੱਲੇ, ਜੇ ਕੋਈ ਸੱਚ ਦੀ ਗੱਲ ਕਰਕੇ ਇਸ ਸੰਸਾਰ ਨੂੰ ਸੇਧ ਦੇਣ ਦਾ ਯਤਨ ਕਰੇ ਤੇ ਕੂੜਾ ਜਲ ਜਾਵਈ। ਫਿਰ ਇਹ ਜਿਹੜੇ ਕੂੜ ਦੇ ਲੋਕ ਹੁੰਦੇ ਨੇ, ਜਿਹੜੇ ਝੂਠ ਦੇ ਰਾਜ ਆਪਣੇ ਸਥਾਪਿਤ ਕਰਕੇ ਬੈਠੇ ਹੁੰਦੇ ਨੇ, ਇਹਨਾਂ ਦੇ ਅੰਦਰ ਨੂੰ ਅੱਗ ਲੱਗਦੀ ਹੈ ਵੀ ਸਾਡੇ ਝੂਠ ਦੇ ਰਾਜ ਦੇ ਵਿੱਚ ਕੋਈ ਸੱਚਾ ਆਣ ਕੇ ਕਿਵੇਂ ਲੋਕਾਂ ਨੂੰ ਜਗਾਉਂਦਾ ਪਿਆ। ਇਹ ਜਗਾਇਆ ਹੀ ਹੈ ਗੁਰੂ ਨਾਨਕ ਦੇ ਘਰ ਨੇ, ਇਹ ਆਣ ਕੇ ਜਗਾਇਆ ਹੀ ਹੈ ਗੁਰੂ ਨਾਨਕ ਦੇ ਘਰ ਨੇ ਇਹਨਾਂ ਸੰਸਾਰ ਦੇ ਲੋਕਾਂ ਨੂੰ, ਭਾਈ ਉੱਠੋ, ਤੁਹਾਡੇ ਹੱਕਾਂ ਦੀ ਰਾਖੀ ਕਰਨ ਵਾਸਤੇ ਕੋਈ ਬਾਹਰੋਂ ਨਹੀਂ ਆਉਣਾ, ਕਿਸੇ ਨੇ ਬਾਹਰੋਂ ਆਣ ਕੇ ਨਹੀਂ ਤੁਹਾਨੂੰ ਬਚਾਉਣਾ, ਤੁਸੀਂ ਆਪ ਆਪਣੇ ਹੱਕਾਂ ਦੀ ਰਾਖੀ ਕਰਨ ਵਾਸਤੇ ਖਲੋਣਾ ਪੈਣਾ। ਜੇ ਤੁਹਾਨੂੰ ਆਪਣਾ ਪਰਿਵਾਰ ਬਚਾਉਣਾ ਹੈ, ਉਹਦੇ ਵਾਸਤੇ ਤੁਹਾਨੂੰ ਆਪ ਲੜ ਕੇ ਆਪਣੇ ਪਰਿਵਾਰ ਦੀ ਰਾਖੀ ਕਰਨੀ ਪੈਣੀ। ਸਤਿਗੁਰਾਂ ਨੇ ਮੁਰਦੇ ਹੋਏ ਲੋਕਾਂ ਨੂੰ ਉਹਨਾਂ ਦੇ ਅੰਦਰ ਜਾਨ ਪਾ ਕੇ, ਰੂਹ ਫੂਕ ਕੇ ਇਹਨਾਂ ਝੂਠੇ ਰਾਜਿਆਂ ਦੇ ਖਿਲਾਫ ਲੜਨ ਦੇ ਵਾਸਤੇ ਤਿਆਰ ਕਰ ਦਿੱਤਾ। ਇਸ ਕਰਕੇ ਇਹਨਾਂ ਦੇ ਅੰਦਰ ਅੱਗ ਲੱਗੀ ਤੇ ਇਹਨਾਂ ਨੇ ਇਸ ਅੱਗ ਦੇ ਤਹਿਤ ਅੱਜ ਜਿੰਨਾ ਇਤਿਹਾਸ ਪੜ੍ਹੋ, ਭਾਵੇਂ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ, ਭਾਵੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹੀਦੀ, ਤੇ ਜਾਂ ਆ ਸਾਰਾ ਵਰਤਾਰਾ ਜਿਹੜਾ ਪੋਹ ਦੇ ਮਹੀਨੇ ਦਾ ਵਾਪਰਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਰਿਵਾਰ ਦੇ ਨਾਲ, ਇਹਦਾ ਕੇਵਲ ਤੇ ਕੇਵਲ ਇੰਨਾ ਮਤਲਬ ਸੀ, ਇਹਦਾ ਕੇਵਲ ਤੇ ਕੇਵਲ ਇੰਨਾ ਸੀ ਇਹ ਕਿ ਇੱਕ ਪਾਸੇ ਸੱਚ ਵਾਲੇ ਸਨ ਜਿਹੜੇ ਸੱਚ ਦੀ ਗੱਲ ਕਰਦੇ ਸਨ, ਤੇ ਦੂਸਰੇ ਪਾਸੇ ਝੂਠ ਦੇ ਉਹ ਲੋਕ ਜਿਨ੍ਹਾਂ ਨੂੰ ਸੱਚ ਚੰਗਾ ਨਾ ਲੱਗਾ ਤੇ ਉਹਨਾਂ ਨੇ ਇਸ ਸੱਚ ਦੇ ਰਾਜ ਨੂੰ ਦਬਾਉਣ ਦੇ ਵਾਸਤੇ, ਖਤਮ ਕਰਨ ਦੇ ਵਾਸਤੇ ਇਹ ਕੋਝੀਆਂ ਚਾਲਾਂ ਚੱਲੀਆਂ। ਪਰ ਬਾਣੀ ਦਾ ਇਹ ਬਚਨ ਹੈ, ਜਿਹੜਾ ਸੱਚ ਦੀ ਓਟ ਲੈ ਕੇ ਘਰੋਂ ਤੁਰਿਆ ਹੋਵੇ ਨਾ, ਸਾਹਿਬ ਕਹਿੰਦੇ ਫਿਰ ਉਹ ਇੱਕ ਦਿਨ ਦਬਾਇਆ ਜਾ ਸਕਦਾ ਹੈ, ਉਹ ਦੋ ਦਿਨ ਦਬਾਇਆ ਜਾ ਸਕਦਾ ਹੈ, ਪਰ ਅੰਤ ਸਮਾਂ ਆਏਗਾ, ਬੋਲ ਬਾਲਾ, ਅੰਤ ਸਮਾਂ ਆਏਗਾ, ਇਸ ਸੰਸਾਰ ਦੇ ਅੰਦਰ ਜੇ ਰਵੇਗਾ ਤੇ ਉਹ ਸੱਚ ਹੀ ਰਵੇਗਾ। ਝੂਠ ਇੱਕ ਦਿਨ ਦਾ ਹੋ ਸਕਦਾ ਹੈ, ਝੂਠ ਦੋ ਦਿਨਾਂ ਦਾ ਹੋ ਸਕਦਾ ਹੈ, ਪਰ ਅੰਤ ਜੇ ਇਸ ਸੰਸਾਰ ਦੇ ਵਿੱਚ ਸਥਿਰ ਰਵੇਗਾ ਤੇ ਸੱਚ ਰਵੇਗਾ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਿਹੜਾ ਰਾਜ ਚਲਾਇਆ, ਜਿਹੜਾ ਮੀਰੀ ਤੇ ਪੀਰੀ ਦਾ ਸਿਧਾਂਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆਰੰਭ ਕੀਤਾ, ਜਿੱਥੇ ਪੰਥ ਚਲਾਇਆ ਉਥੇ ਨਾਲ ਰਾਜ ਚਲਾ ਕਰਕੇ, ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਫਿਰ ਉਹਦੇ ਵਿੱਚ ਮੱਲ ਅਖਾੜੇ ਬਣਾ ਕਰਕੇ ਰਾਜ ਨੂੰ ਅੱਗੇ ਵਧਾਇਆ ਤੇ ਉਥੇ ਗੁਰਮੁਖੀ ਲਿਪੀ ਦਾ ਵਿਸਤਾਰ ਕਰਕੇ ਸਤਿਗੁਰਾਂ ਨੇ ਅਧਿਆਤਮਿਕ ਵਿੱਦਿਆ ਬੱਚਿਆਂ ਨੂੰ ਦੇ ਕਰਕੇ, ਇਸ ਸੰਸਾਰ ਦੇ ਲੋਕਾਂ ਨੂੰ ਦੇ ਕਰਕੇ ਧਰਮ ਅੱਗੇ ਵਧਾਇਆ। ਤੇ ਇਸੇ ਤਰੀਕੇ ਨਾਲ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਸਮੇਂ ਵਿੱਚ ਵੀ ਉਹਨਾਂ ਨੇ ਇਸ ਦੋਵਾਂ ਗੁਰੂ ਕੇ ਸਿਧਾਂਤਾਂ ਨੂੰ ਅਗਾਂਹ ਵਧਾਇਆ। ਅੱਗੇ ਹਮਾਯੂ ਦਾ ਪੁੱਤਰ ਬਾਬਰ ਆਇਆ, ਹਮਾਯੂ ਦਾ ਪੁੱਤਰ ਅਕਬਰ ਆਇਆ। ਤੇ ਅਕਬਰ ਹੁਣ ਪਿਓ ਵੀ ਸ਼ਰਧਾਲੂ ਹੈ, ਦਾਦਾ ਵੀ ਗੁਰੂ ਘਰ ਦਾ ਸ਼ਰਧਾਲੂ, ਉਹ ਆਰੰਭ ਦੇ ਵਿੱਚੋਂ ਹੀ ਗੁਰੂ ਘਰ ਦੇ ਨਾਲ ਪ੍ਰੀਤ ਰੱਖਣ ਲੱਗ ਪਿਆ। ਅਕਬਰ ਨੇ ਕੋਈ ਬਹੁਤੀ ਗੁਰੂ ਘਰ ਦੇ ਨਾਲ ਖਾਰ ਨਾ ਖਾਧੀ, ਉਹਨੇ ਪਿਆਰ ਦੀ ਭਾਵਨਾ ਰੱਖੀ। 13 ਸਾਲ ਦੀ ਉਮਰ ਦੇ ਵਿੱਚ ਅਕਬਰ ਨੂੰ ਗੱਦੀ ਪ੍ਰਾਪਤ ਹੋਈ। 63 ਸਾਲ ਦੀ ਉਮਰ ਦੇ ਵਿੱਚ ਅਕਬਰ ਇਸ ਸੰਸਾਰ ਤੋਂ ਜਾਂਦਾ ਹੈ, ਉਹ ਮਰਦਾ ਹੈ। 50 ਸਾਲ ਅਕਬਰ ਨੇ ਰਾਜ ਕੀਤਾ, ਪਰ 50 ਸਾਲਾਂ ਦੇ ਅੰਦਰ ਉਹਨੇ ਗੁਰੂ ਘਰ ਦੇ ਨਾਲ ਨਫ਼ਰਤ ਨਹੀਂ ਰੱਖੀ, ਉਹਨੇ ਪ੍ਰੇਮ ਬਣਾ ਕੇ ਰੱਖਿਆ। ਤੇ ਕਿੰਨਾ ਅਸੀਂ ਸਮਾਂ ਪੜ੍ਹਦੇ ਹਾਂ ਗੁਰੂ ਅਮਰਦਾਸ ਸਾਹਿਬ ਵਾਲਾ, ਉਸ ਸਮੇਂ ਦੇ ਅੰਦਰ ਤਕਰੀਬਨ 2 ਵਾਰ ਉਹ ਗੋਇੰਦਵਾਲ ਦੀ ਪਾਵਨ ਧਰਤੀ ਤੇ ਆਉਂਦਾ ਹੈ। ਤੇ ਇਤਿਹਾਸ ਕਹਿੰਦਾ ਉਹ ਗੁਰੂ ਘਰ ਦੀ ਸੋਭਾ ਤੋਂ, ਉਹ ਗੁਰੂ ਘਰ ਦੀ ਵਡਿਆਈ ਤੋਂ ਪ੍ਰਭਾਵਿਤ ਸੀ। ਉਹਨੂੰ ਪਤਾ ਸੀ ਇਹ ਸੱਚਮੁੱਚ ਅਟਲ ਰਾਜ ਹੈ, ਇਹ ਗੁਰੂ ਨਾਨਕ ਦਾ ਉਹ ਘਰ ਹੈ ਜਿਹੜਾ ਸਦਾ ਰਹਿਣ ਵਾਲਾ ਹੈ। ਤੇ ਜਦੋਂ ਅਕਬਰ ਗੋਇੰਦਵਾਲ ਦੀ ਪਾਵਨ ਧਰਤੀ ਤੇ ਆਇਆ ਤੇ ਸਿਪਾਹੀਆਂ ਨੇ ਕਹਿੰਦੇ ਅੱਗੇ ਸੜਕਾਂ ਦੇ ਉੱਤੇ ਉਹ ਜਿੱਧਰੋਂ ਦੀ ਲੰਘਣਾ ਸੀ ਉਧਰ ਸੋਹਣੇ ਗਲੀਚੇ ਵਿਛਾ ਦਿੱਤੇ, ਮੈਟ ਵਿਛਾ ਦਿੱਤੇ। ਹੁਣ ਅਕਬਰ ਆਪਣੇ ਉਸ ਪਾਲਕੀ ਦੇ ਵਿੱਚੋਂ ਉਤਰਿਆ ਤੇ ਜਾਣ ਲੱਗਾ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਜਦੋਂ ਥੱਲੇ ਵੇਖਦਾ ਵੀ ਹੁਣ ਇਹ ਨਿਯਮ ਹੈ ਵੀ ਜਦੋਂ ਰਾਜਾ ਉਤਰ ਕੇ ਤੁਰੇਗਾ, ਕਿਸੇ ਪਾਸੇ ਨੂੰ ਜਾਏਗਾ, ਥੱਲੇ ਸੋਹਣੇ ਗਲੀਚਿਆਂ ਦੀ ਵਿਛਾਈ ਹੋਏਗੀ, ਉਹ ਗਲੀਚਿਆਂ ਦੇ ਉੱਤੋਂ ਦੀ ਪੈਰ ਰੱਖਦਾ ਹੋਇਆ ਜਾਏਗਾ। ਪਰ ਜਦੋਂ ਗੋਇੰਦਵਾਲ ਦੀ ਧਰਤੀ ਤੇ ਆਇਆ ਤੇ ਸਿਪਾਹੀਆਂ ਨੂੰ ਹੁਕਮ ਕੀਤਾ, ਕਹਿਣ ਲੱਗਾ ਇਹ ਚੁੱਕ ਦਿਓ, ਇੱਥੇ ਮੈਂ ਰਾਜਾ ਬਣ ਕੇ ਨਹੀਂ, ਇੱਥੇ ਮੈਂ ਸ਼ਰਧਾਲੂ ਬਣ ਕੇ ਆਇਆ। ਗੁਰੂ ਅਮਰਦਾਸ ਸਾਹਿਬ ਦੇ ਘਰ ਵਿੱਚ ਮੈਂ ਜਾਵਾਂ ਤੇ ਮੈਂ ਨੰਗੀ ਪੈਰੀਂ ਬਿਨਾਂ ਕਿਸੇ ਗਲੀਚਿਆਂ ਦੇ ਉੱਤੇ ਪੈਰ ਰੱਖ ਕੇ ਜਾਵਾਂਗਾ। ਉਹਨੇ ਚੁਕਾ ਦਿੱਤੇ। ਕਿਉਂ? ਕਿਉਂਕਿ ਉਹ ਸਮਝ ਚੁੱਕਾ ਸੀ ਇਹ ਗੁਰੂ ਨਾਨਕ ਦੇ ਘਰ ਵਿੱਚ ਜਿਹੜੇ ਰਾਜੇ ਨੇ ਇਹ ਦੁਨਿਆਵੀ ਰਾਜਿਆਂ ਤੋਂ ਬਹੁਤ ਉੱਚੇ ਨੇ, ਇੱਥੇ ਮੇਰੀ ਕੀ ਵਡਿਆਈ ਹੈ। ਫਿਰ ਆਣ ਕੇ ਪਹਿਲਾਂ ਪੰਗਤ ਦੇ ਵਿੱਚ ਬੈਠਦਾ, ਪੰਗਤ ਵਿੱਚ ਬੈਠ ਕਰਕੇ ਲੰਗਰ ਛਕਦਾ ਸਾਰਿਆਂ ਦੇ ਵਿੱਚ, ਫਿਰ ਜਾ ਕਰਕੇ ਸਤਿਗੁਰਾਂ ਦੇ ਦਰਸ਼ਨ ਕਰਦਾ, ਬੜਾ ਪ੍ਰਭਾਵਿਤ ਹੁੰਦਾ ਹੈ ਤੇ ਸਤਿਗੁਰਾਂ ਨੂੰ ਫਿਰ ਬਚਨ ਕਰਦਾ, ਸਤਿਗੁਰੂ ਜੀ ਇੰਨਾ ਸੋਹਣਾ ਪ੍ਰਬੰਧ, ਇੰਨੇ ਵਧੀਆ ਲੰਗਰ ਕਿੱਥੋਂ ਚੱਲਦੇ ਨੇ? ਤੇ ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਇਹ ਸੰਗਤ ਦੇ ਦਸਵੰਧ ਵਿੱਚੋਂ ਚੱਲਦੇ ਨੇ। ਕਿਆ ਮੈਂ ਇਹਦੇ ਵਾਸਤੇ ਕੁਝ ਦੇਣਾ ਚਾਹੁੰਦਾ? ਮੈਂ ਲੰਗਰਾਂ ਦੇ ਵਾਸਤੇ 84 ਪਿੰਡਾਂ ਦੀ ਜਗੀਰ ਤੁਹਾਡੇ ਨਾਮ ਕਰਨਾ ਚਾਹੁੰਦਾ। ਤੇ ਸਤਿਗੁਰਾਂ ਨੇ ਫਿਰ ਉਹਨੂੰ ਕਿਹਾ ਸੀ, ਅਕਬਰ ਤੈਨੂੰ ਕੀ ਲੱਗਦਾ ਗੁਰੂ ਨਾਨਕ ਦੇ ਲੰਗਰ ਤੇਰੀ ਜਗੀਰ ਨਾਲ ਚੱਲਣਗੇ? ਇਹ ਗੁਰੂ ਨਾਨਕ ਦੇ ਲੰਗਰ ਜਗੀਰਾਂ ਨਾਲ ਨਹੀਂ ਚੱਲਦੇ, ਇਹ ਗੁਰੂ ਨਾਨਕ ਦੇ ਸਿੱਖਾਂ ਦੀ ਕਮਾਈ ਦੇ ਵਿੱਚੋਂ ਚੱਲਦੇ ਨੇ, ਦਸਵੰਧ ਦੇ ਵਿੱਚੋਂ ਚੱਲਦੇ ਨੇ। ਮਨਾ ਕਰ ਦਿੱਤਾ। ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਮੈਂ ਜੇ ਤੁਸੀਂ ਲੰਗਰਾਂ ਵਾਸਤੇ ਨਹੀਂ ਲੈਣੇ ਤੇ ਮੈਂ ਤੁਹਾਨੂੰ ਆਪਣਾ ਪਿਤਾ ਮੰਨਦਾ ਤੇ ਤੁਹਾਡੀ ਪੁੱਤਰੀ ਮੇਰੀ ਭੈਣ ਲੱਗੀ, ਮੈਂ ਪਿਆਰ ਦੇ ਨਾਲ ਆਪਣੀ ਭੈਣ ਦੇ ਨਾਲ ਇਹ 84 ਪਿੰਡਾਂ ਦੀ ਜਗੀਰ ਲਾ ਕੇ ਜਾਣੀ ਚਾਹੁੰਦਾ। ਫਿਰ ਅਕਬਰ ਨੇ 84 ਪਿੰਡਾਂ ਦੀ ਜਗੀਰ, ਆ ਗੁਰੂ ਕਾ ਬੀੜ ਵਾਲਾ ਪਾਸਾ, ਇਹ ਤਰਨ ਤਾਰਨ ਵਾਲਾ ਪਾਸਾ, 84 ਪਿੰਡਾਂ ਦੀ ਜਗੀਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਪੁੱਤਰੀ ਦੇ ਨਾਮ ਅਕਬਰ ਨੇ ਕੀਤੀ। ਉਹ ਫਿਰ ਪਿਆਰ ਦੇ ਵਿੱਚ ਰਿਹਾ। ਉਸ ਤੋਂ ਬਾਅਦ ਵਾਲਾ ਸਮਾਂ ਜਦੋਂ ਅਸੀਂ ਪੜ੍ਹਦੇ ਹਾਂ, ਗੁਰੂ ਰਾਮਦਾਸ ਸਾਹਿਬ ਮਹਾਰਾਜ ਵਾਲਾ ਹੋਵੇ ਜਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਵਾਲਾ ਹੋਵੇ, ਫਿਰ ਰਾਜੇ ਆਪਣੇ ਹੰਕਾਰ ਦੇ ਵਿੱਚ ਆਏ, ਫਿਰ ਉਹਨਾਂ ਨੂੰ ਸੱਚ ਚੰਗਾ ਨਾ ਲੱਗਾ, ਉਹਨਾਂ ਨੇ ਇਸ ਹਉਮੈ ਦੇ ਵਿੱਚ ਫਿਰ ਗੁਰੂ ਘਰ ਦੇ ਨਾਲ ਵੈਰ ਕਮਾਇਆ, ਧਰੋਹ ਕਮਾਇਆ। ਉਹ ਧਰੋਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ, ਤੇ ਉਸ ਤੋਂ ਬਾਅਦ ਜਿੰਨਾ ਮਰਜ਼ੀ ਸਿੱਖ ਇਤਿਹਾਸ ਪੜ੍ਹ ਲਓ ਤੇ ਅਜੋਕੇ ਸਮੇਂ ਤੱਕ ਉਹ ਝੂਠ ਵਾਲੇ ਰਾਜੇ ਸੱਚ ਵਾਲੇ ਰਾਜ ਦੇ ਨਾਲ ਟਕਰਾਉਂਦੇ ਆਉਂਦੇ ਨੇ, ਖਹਿੰਦੇ ਆਉਂਦੇ ਨੇ। ਇਹ ਸਾਰਾ ਇਤਿਹਾਸ ਅਸੀਂ ਅਗਲੇ ਦਿਨਾਂ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਮਾਂ ਸਮਾਪਤ ਹੈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਸੀਸ ਬਖਸ਼ਦੇ ਹੋਏ ਫਤਿਹ ਬੁਲਾਓ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।